ਪ੍ਰਧਾਨ ਜੀ, ਅੱਜ ਮੀਟਿੰਗ ਸੀ ਤੁਹਾਡੀ ਹੈੱਡ ਆਫਿਸ, ਅੱਜ ਸਿੱਟਾ ਕੀ ਨਿਕਲਿਆ ਜੀ?
ਅੱਜ verka ਮਿਲਕ ਤੇ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਦੀ ਜੋ ਕਾਲ ਦਿੱਤੀ ਗਈ ਸੀ 24 ਤਰੀਕ ਦੇ ਧਰਨੇ ਦੀ, ਉਹਦੇ ਸਬੰਧ ਵਿੱਚ ਐਮਡੀ ਸਾਹਿਬ ਵੱਲੋਂ ਮੀਟਿੰਗ ਬੁਲਾਈ ਗਈ ਸੀਗੀ। ਜੋ ਸਾਡੀਆਂ ਮੁੱਖ ਮੰਗਾਂ ਸੀਗੀਆਂ, ਜੋ ਮੰਨੀਆਂ ਹੋਈਆਂ ਮੰਗਾਂ ਸੀ, ਉਹਨੂੰ ਲਾਗੂ ਕਰਾਉਣ ਦੀ ਪ੍ਰੋਸੀਡਿੰਗ ਸੀ, ਜੋ ਕਿ ਐਮਡੀ ਸਾਹਿਬ ਵੱਲੋਂ ਮੰਨ ਕੇ ਤੇ ਲਾਗੂ ਕਰ ਦਿੱਤੀਆਂ ਗਈਆਂ ਨੇ। ਚਾਹੇ ਉਹ ਸੈਲਰੀ ਦਾ ਵਾਧਾ ਸੀਗਾ, ਚਾਹੇ ਉਹ ਲੰਬੇ ਸਮੇਂ ਤੋਂ ਕੰਮ ਕਰ ਰਹੇ ਤਜਰਬੇ ਦੇ ਆਧਾਰ ਤੇ ਜਿਹੜਾ ਅਸੀਂ ਪ੍ਰਮੋਸ਼ਨ ਕਰਨੀ ਸੀ ਉਹਦਾ ਸੀਗਾ, ਚਾਹੇ ESI ਦੀਆਂ ਤਨਖਾਹਾਂ, ਜਿਨ੍ਹਾਂ ਦੀ ESI ਤੋਂ ਉੱਪਰ ਤਨਖਾਹ ਆ, ਜਿਨ੍ਹਾਂ ਦੀ ESI ਕੱਟੀ ਨਹੀਂ ਜਾਂਦੀ, ਉਹਨਾਂ ਦੇ ਦੁਰਘਟਨਾ ਬੀਮੇ ਕਰਾਉਣ ਦੀ ਗੱਲ ਸੀਗੀ, ਉਹਦੇ 'ਤੇ ਵੀ ਉਹਨਾਂ ਨੇ ਪ੍ਰਵਾਨਗੀ ਦਿੱਤੀ। ਚਾਹੇ ਉਹ ਵਰਕਰ ਦੇ ਵਰਦੀਆਂ, ਬੂਟ ਦੀ ਆਦਿ ਦੀ ਗੱਲ ਸੀਗੀ, ਉਹ ਸਿਲਾਈ ਦੀ ਵੀ ਗੱਲ ਸੀਗੀ, ਉਹ ਸਾਰਾ ਕੁਝ ਕਹਿੰਦੇ ਵੀ ਅਸੀਂ ਆਪਣੇ ਵੱਲੋਂ ਕਰਵਾ ਕੇ ਦੇਵਾਂਗੇ ਤੇ ਪ੍ਰੋਪਰ ਵਰਦੀ ਜਿਹੜੀ ਹੈ ਵਰਕਰ ਨੂੰ ਦਿੱਤੀ ਜਾਊਗੀ। ਉਹਦੇ ਬਾਅਦ ਉਹਨਾਂ ਨੇ 5 ਲੱਖ ਦੇ ਆਯੁਸ਼ਮਾਨ ਕਾਰਡ ਬਣਵਾਉਣ ਦੀ ਵੀ ਤਜਵੀਜ਼ ਜਿਹੜੀ ਉਹਦੇ ਵਾਸਤੇ ਜੋ ਵੀ ਪਾਲਿਸੀ ਜੋ ਵੀ ਪ੍ਰੋਵਾਈਡ ਕਰਵਾ ਸਕਦੇ ਉਹ ਕਹਿੰਦਾ ਡਿਪਾਰਟਮੈਂਟ ਵੱਲੋਂ ਕਰਵਾਉਣ ਵਾਸਤੇ ਸਾਰਿਆਂ ਨੂੰ ਹਦਾਇਤਾਂ ਕਰਤੀਆਂ ਨੇ। ਉਸ ਤੋਂ ਬਾਅਦ ਮਜ਼ਦੂਰ ਸੁਵਿਧਾ ਅਸਾਮੀ ਤੇ ਸਭ ਤੋਂ ਵੱਡਾ ਰੇੜਕਾ ਸੀਗਾ ਵੀ ਜਿਹੜੇ ਵਰਕਰ ਜਿਹੜੇ ਸਮੇਂ ਤੋਂ ਪੋਸਟ ਤੇ ਹੁੰਦੇ ਸੀ, ਉਸ ਅਗਲੇ ਸਮੇਂ ਦੇ ਵਿੱਚ ਇੰਕਰੀਮੈਂਟ ਉਹਨਾਂ ਦਾ ਨਹੀਂ ਮਿਲਦਾ ਸੀ, ਜੋ ਲੇਟ ਹੋ ਜਾਂਦੇ ਸੀ ਮਾਰਚ ਟੂ ਮਾਰਚ। ਉਹਨਾਂ ਦੇ ਇੰਕਰੀਮੈਂਟ ਵਾਸਤੇ ਜਦੋਂ ਵੀ ਉਹਨਾਂ ਦੇ 365 ਦਿਨ ਪੂਰੇ ਹੋਇਆ ਕਰਨਗੇ, ਉਹਨਾਂ ਨੂੰ ਇੰਕਰੀਮੈਂਟ ਦੇਣ ਵਾਸਤੇ ਵੀ ਪ੍ਰਵਾਨਗੀ ਜਿਹੜੀ ਦੇ ਦਿੱਤੀ ਗਈ ਆ। ਉਸ ਤੋਂ ਬਾਅਦ ਜਿਹੜੇ ਆਊਟਸੋਰਸ ਵਰਕਰਾਂ ਨੂੰ I card, salary ਸਲਿੱਪਾਂ ਆਦਿ ਹੋਰ ਵੀ ਜਿੰਨੀਆਂ ਵੀ ਚੀਜ਼ਾਂ ਹਦਾਇਤਾਂ ਜਾਂ ਆਪਣਾ ਤਜਰਬਾ ਸਰਟੀਫਿਕੇਟ ਠੇਕੇਦਾਰ ਵੱਲੋਂ ਦਵਾਏ ਜਾਣੇ ਆ, ਉਹਨਾਂ ਵੱਲੋਂ ਵੀ ਹਦਾਇਤਾਂ ਜਾਰੀ ਕਰਤੀਆਂ ਨੇ ਸਾਰੇ GM ਸਾਹਿਬਾਂ ਨੂੰ। ਉਹ ਤੁਹਾਨੂੰ ਸਾਰਿਆਂ ਨੂੰ ਜਿਹੜੇ ਆ ਤੁਹਾਡੇ ਹੱਕ ਮਿਲਦੇ ਰਹਿਣਗੇ। ਇਹਨਾਂ ਮੰਗਾਂ ਤੇ ਜਿਹੜੀ ਜੋ ਸਹਿਮਤੀ ਬਣੀ ਆ ਤੇ ਕੁਝ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਉਹਨਾਂ ਤੇ ਅਗਲੀ ਮੀਟਿੰਗ ਜਿਹੜੀ ਆ MD ਸਾਹਿਬ ਵੱਲੋਂ ਦਿੱਤੀ ਗਈ ਆ। ਉਹ ਅਗਲੀ ਮੀਟਿੰਗ ਜਿਹੜੀ ਅਸੀਂ ਕਰਕੇ, ਚਾਹੇ ਉਹ ਐਕਟੀਵਿਟੀ ਦੇ ਠੇਕਿਆਂ ਦੀ ਆ, ਚਾਹੇ ਉਹ ਸਾਡੇ ਹੋਰ ਆਧਾਰਾਂ ਦੀ ਗੱਲ ਆ, ਚਾਹੇ ਉਹ ਸਾਡੀ ਬੋਨਸ ਨੀਤੀਆਂ ਦੀ ਗੱਲ ਆ ਜੇ, ਉਹਨਾਂ ਨੂੰ ਚੰਗੀ ਤਰ੍ਹਾਂ ਕਲੀਅਰ ਕਰਕੇ ਉਹ ਵੀ ਬਣਦੇ ਹੱਕ ਜਿਹੜੇ ਜਲਦੀ ਤੋਂ ਜਲਦੀ ਵਰਕਰਾਂ ਨੂੰ ਦਵਾਏ ਜਾਣਗੇ। ਇਸੇ ਨਾਲ ਮੈਂ ਸਾਰੇ ਸਮੂਹ ਵਰਕਰਾਂ ਨੂੰ ਅਪੀਲ ਕਰਦਾ, ਤੁਹਾਡੇ ਏਕੇ ਦੀ ਜਿੱਤ ਆ, ਹੌਲੀ ਹੌਲੀ ਸੰਘਰਸ਼ ਦੇ ਨਾਲ ਤੁਹਾਨੂੰ ਸਾਰਾ ਕੁਝ ਪ੍ਰਾਪਤ ਹੋ ਰਿਹਾ ਤੇ ਇਸ ਕਰਕੇ ਇਸ ਨੂੰ ਆਧਾਰ ਮੰਨਦੇ ਹੋਏ ਸਾਰਿਆਂ ਨਾਲ ਡਿਸਕਸ ਕਰਨ ਤੋਂ ਬਾਅਦ ਜਿਹੜਾ ਅਸੀਂ 24 ਦਾ ਧਰਨਾ ਆ, ਉਹਨੂੰ ਮੁਲਤਵੀ ਕਰ ਦਿੱਤਾ ਜਾਂਦਾ ਆ। 24 ਦਾ ਧਰਨਾ ਜਿਹੜਾ ਆ, ਉਹ ਮੁਲਤਵੀ ਕਰਕੇ ਆਉਣ ਵਾਲੇ ਸਮੇਂ ਤੇ ਜਿਹੜੀ ਮੀਟਿੰਗ ਹੋਣੀ, ਉਹਦੇ ਨਤੀਜਿਆਂ ਤੇ ਡਿਪੈਂਡ ਕਰਾਂਗੇ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹਨਾਂ ਲਾਗੂ ਹੋਣ ਤੋਂ ਬਾਅਦ ਅਗਲੀ ਡੇਟ ਜਿਹੜੀ ਆ, ਉਹ ਮੀਟਿੰਗ ਕਰਕੇ ਸੂਬਾ ਕਮੇਟੀ ਦੀ ਸਾਰਿਆਂ ਨੂੰ ਦੱਸ ਦਿੱਤੀ ਜਾਵੇਗੀ। ਇਹਨੇ ਨਾਲ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਮੀਟਿੰਗਾਂ ਕੀਤੀਆਂ, ਸੰਘਰਸ਼ ਨੂੰ ਤੇਜ਼ ਕਰਨ ਵਾਸਤੇ ਦਿਨ ਰਾਤ ਮਿਹਨਤ ਕੀਤੀ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਤੁਹਾਡੇ ਏਕੇ ਦੀ ਜਿੱਤ ਆ। ਇਦਾਂ ਹੀ ਸੰਘਰਸ਼ ਕਰਦੇ ਰਹੀਏ, ਆਉਣ ਵਾਲੇ ਸਮੇਂ 'ਚ ਜਲਦੀ ਤੋਂ ਜਲਦੀ ਜਿਹੜੀਆਂ ਸਾਡੇ ਜਿਹੜੇ ਹੱਕ ਉਹ ਮਿਲਦੇ ਰਹਿਣਗੇ। ਧੰਨਵਾਦ ਜੀ।